Jalandhar ਕਮਿਸ਼ਨਰੇਟ ਨੇ ਇੱਕ ਹੋਰ ਵੱਡੀ ਕਾਮਯਾਬੀ ਹਾਸਲ ਕੀਤੀ ਹੈ, ਜਿਹਦੇ ਵਿੱਚ ਸਾਡੇ ਡਿਵੀਜ਼ਨ ਦੋ ਏਡੀਸੀਪੀ ਦੋ ਸਾਹਿਬ ਦੀ ਨਿਗਰਾਨੀ ਹੇਠ ਇੱਕ ATM ਜਿਹੜਾ ਕਿ ਬ੍ਰੇਕ ਹੋ ਰਿਹਾ ਸੀ canara bank ਦਾ ਜੰਡਿਆਲਾ ਤੋਂ ਗੁਰਾਇਆ ਰੋਡ ਤੇ, ਉਹਨੂੰ ਮੌਕੇ ਤੇ ਸਾਡੀ ਪੁਲਿਸ ਨੇ ਪਹੁੰਚ ਕੇ ਦੋਸ਼ੀ ਜਿਹੜਾ ਗੈਸ ਕਟਰ ਨਾਲ ਉਹਨੂੰ ਕੱਟ ਰਿਹਾ ਸੀ, ਉਹਨੂੰ ਕਾਬੂ ਕੀਤਾ ਔਰ ਉਹਦੀ ਪੁੱਛਗਿੱਛ ਦੇ ਦੌਰਾਨ ਜਿਹੜੇ ਹੋਰ ਚਾਰ ਬੰਦੇ ਨਾਮਜ਼ਦ ਹੋਏ, ਜਿਨ੍ਹਾਂ ਵਿੱਚੋਂ ਤਿੰਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਔਰ ਇੱਕ ਹਜੇ ਭਗੌੜਾ। ਔਰ ਜਿਨ੍ਹਾਂ ਨੂੰ ਤਿੰਨਾਂ ਨੂੰ ਗ੍ਰਿਫਤਾਰ ਕੀਤਾ, ਉਹਨਾਂ ਵਿੱਚੋਂ ਇੱਕ ਬੰਦਾ ਸਾਡੇ ਤਿੰਨ ਕੇਸਿਸ ਦੇ ਵਿੱਚ ਪੀਓ ਵੀ ਹੈ, ਜਿਨ੍ਹਾਂ ਵਿੱਚੋਂ ਦੋ ATM ਕੇਸ ਹੈ ਤੇ ਇੱਕ ਡਕੈਤੀ ਦਾ ਕੇਸ ਹੈ।
ਸਰ, ਜਿਹੜੇ ਫੜੇ ਉਹਨਾਂ ਦਾ ਨਾਮ ਕੀ ਹੈ?
ਜਿਹੜਾ ਸਭ ਤੋਂ ਪਹਿਲਾਂ ਪਕੜਿਆ ਸੀ ਉਹ ਤਾਂ ਲਵਪ੍ਰੀਤ ਸਿੰਘ ਸੀਗਾ ਜੀ, ਤਰਨਤਾਰਨ ਦਾ ਰਹਿਣ ਵਾਲਾ, ਤੇ ਜਿਹੜੇ ਤਿੰਨ ਬਾਅਦ ਚੋਂ ਪਕੜਿਆ ਉਹ ਹੈ ਮਨਪ੍ਰੀਤ ਸਿੰਘ ਮ- ਅੰਮ੍ਰਿਤਸਰ ਦਾ, ਮੰਗਲ ਸਿੰਘ ਇਹ ਤਰਨਤਾਰਨ ਦਾ ਤੇ ਬਲਜਿੰਦਰ ਸਿੰਘ ਵੀ ਤਰਨਤਾਰਨ ਦਾ।
ਇਹਨਾਂ ਕੋਲ ਬਰਾਮਦ ਕੀ ਕੀ ਹੈ ਸਰ?
ਇਹਨਾਂ ਕੋਲ ਬਰਾਮਦ ਜੀ ਇੱਕ ਇਨੋਵਾ ਹੋਈ ਹੈ ਜੀ, ਇੱਕ ਗੈਸ ਕਟਰ ਕਿੱਟ ਹੋਈ ਹੈ, ਆਕਸੀਜਨ ਸਿਲੰਡਰ, ਗੈਸ ਸਿਲੰਡਰ, ਇੱਕ ਲੋਹੇ ਦੀ ਰੋਡ, ਇੱਕ ਪੇਚਾਂ ਵਾਲਾ ਡਰਾਈਵਰ ਤੇ ਦੋ ਪਰਨੇ।
ਸਰ, ਐਕਚੁਅਲ ਜਦੋਂ
ਸਪੈਸ਼ਲ ਇੱਥੇ ਆਏ ਸੀਗੇ ਜਾਂ ਕਿੱਦਾਂ?
ਸਪੈਸ਼ਲੀ ਇੱਥੇ ਆਏ ਸੀ, ਗੈਸ ਕਟਰ ਅਹ, ਨਾਲ ਲੈ ਕੇ ਆਇਆ ਸੀ, ਗੈਸ ਕੱਟ ਰਿਹਾ ਸੀ ਉਸ ਵੇਲੇ ATM.
ਸੀ ATM ਦੀ ਰੈਕੀ ਵਗੈਰਾ ਕਰਕੇ ਗਏ ਸੀ ਜਾਂ ਘੁੰਮਦੇ ਘੁੰਮਦੇ ਜਿਹੜਾ ATM ਮਿਲ ਗਿਆ ਉੱਥੋਂ ਕਰ ਲਿਆ?
ਡੈਫੀਨਿਟਲੀ ਜਦੋਂ ਕੋਈ ਕ੍ਰਾਈਮ ਕਰਦੇ ਤਾਂ ਰੈਕੀ ਵਗੈਰਾ ਕਰਕੇ ਹੀ ਆਉਂਦੇ, ਡਾਇਰੈਕਟਲੀ।
ਸਰ, ਉਸ ਟਾਈਮ ਸਪੋਟ ਸਰ, ਉਸ ਟਾਈਮ ਸਪੋਟ ਤੇ ਸਿੰਗਲ ਪਰਸਨ ਸੀ ਜਿਹੜਾ ਆਪਣਾ ਕਰ ਰਿਹਾ ਸੀ?
ਉਹ ਹੁਣ ਤਫਤੀਸ਼ ਦੇ ਵਿੱਚ ਆਊਗਾ ਜੀ ਸਾਰਾ ਕੁਝ। ਹਾਂਜੀ, ਸਿੰਗਲ ਪਰਸਨ ਸੀਗਾ।
ਰੈਕੀ ਵਗੈਰਾ ਦੀ ਸਰ ਕੋਈ ਸੀਸੀਟੀਵੀ ਵੀਡੀਓ ਆਈ ਕੋਈ?
ਮੈਮ ਹਾਂਜੀ।
ਰੈਕੀ ਵਗੈਰਾ ਜਦੋਂ
ਨਹੀਂ, ਅ- ਅਜੇ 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 ਉਹ ਚੀਜ਼ ਉੱਥੇ ਉੱਥੇ ਨਹੀਂ ਅਜੇ ਪਹੁੰਚੇ ਜੀ। ਨਹੀਂ ਮੈਮ, ਅਜੇ ਤਾਂ ਅਸੀਂ ਇਹਨਾਂ ਦੇ ਜਿਹੜਾ ਗੈਂਗ ਹੈ ਉਹਨੂੰ ਹੀ ਸਾਰਿਆਂ ਨੂੰ ਕੈਪਚਰ ਕਰਨ ਦੀ ਕੋਸ਼ਿਸ਼ ਕਰ ਰਹੇ ਸੀ।
ਇਹਦੇ ਵਿੱਚ ਇੱਕ ਚੀਜ਼ ਕਲੀਅਰ ਕਰੋ ਕਿ ਲਵਪ੍ਰੀਤ ਸਿੰਘ ਮੌਕੇ ਤੇ ਫੜਿਆ ਗਿਆ ਸੀ।
ਜੀ ਜੀ।
ਇਹਦੇ ਵਿੱਚ ਕਹਿ ਰਹੇ ਸੀ ਕਿ ਤਿੰਨ ਲੋਕ ਉਹਦੇ ਨਾਲ ਸੀਗੇ। ਉਸ ਸਮੇਂ ਐਸਐਸ ਦੀ ਟੀਮ ਜਦੋਂ ਮੌਕੇ ਤੇ ਪਹੁੰਚੀ, ਭੱਜ ਗਈ ਸੀਗੀ। ਉਸ ਦੌਰਾਨ ਇਹਨੂੰ, ਲਵਪ੍ਰੀਤ ਨੂੰ ਮੌਕੇ ਤੇ ਫੜ ਲਿੱਤਾ।
ਜੀ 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 ਫੜ ਲਿਆ ਸੀ।
ਲਵਪ੍ਰੀਤ ਨੂੰ ਫੜਨ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇੱਕ ਬੰਦਾ ਤੁਸੀਂ ਕਹਿ ਰਹੇ ਕਿ ਇਹ ਭਗੌੜਾ ਆ।
ਜੀ।
ਜਿਹੜੇ ਇਹਨਾਂ ਨੇ ਮਨ- ਮੰਗਲ ਸਿੰਘ ਨੇ ਦੋ ਪਹਿਲਾਂ ਵੀ ਵਾਰਦਾਤਾਂ ਕੀਤੀ, ਕਿਹੜੀ ਕਿਹੜੀ ਜਗ੍ਹਾ ਤੇ ਕੀਤੀ ਸੀ?
ਮਨਪ੍ਰੀਤ ਨੇ ਨਹੀਂ, ਮਨਪ੍ਰੀਤ ਹੈ, ਮੰਗਲ ਨਹੀਂ ਹੈ, ਮਨਪ੍ਰੀਤ ਨੇ ਕੀਤੀ ਹੈ।
ਮੰਗਲ ਸਿੰਘ।
ਇਹ ਹੈਗੀ ਜੀ ਇੱਕ ਫੱਤੂ ਢਿੰਗੇ ਸੀ ATM ਬ੍ਰੇਕ ਸੀ ਤੇ ਇੱਕ ਡਿਵੀਜ਼ਨ ਨੰਬਰ ਅੱਠ ਦੇ ਵਿੱਚ ਸਾਡੀ ATM ਬ੍ਰੇਕ ਸੀ ਤੇ ਇੱਕ ਟਾਂਡੇ ਦੇ ਵਿੱਚ ਡਕੈਤੀ ਦਾ ਪਰਚਾ ਦਰਜ ਹੈ।
ਸਰ, ATM ਕਿੰਨੇ ਬ੍ਰੇਕ ਕਰ ਚੁੱਕੇ ਸੀ?
ਫਿਲਹਾਲ ਤਾਂ ਦੋ ਸਾਡੇ ਕੋਲ ਕੇਸ ਆ ਗਏ ਜੀ ਇਹਨਾਂ ਦੇ, ਇੱਕ ਜਿਹੜਾ ਸਾਡਾ ਬ੍ਰੇਕ ਕਰਨ ਲੱਗੇ ਸੀ ਜਿਹਨੂੰ ਬਚਾ ਲਿਆ ਗਿਆ। ਬਾਕੀ ਹੁਣ ਇਹ ਕਿਉਂਕਿ ਇਹ ਸੈਗਰੀਗੇਟਿਡ ਹੈਗੇ ਜੀ ਚਾਰ ਪੰਜ ਜਣੇ, ਤਾਂ ਬਹੁਤ ਜ਼ਿਆਦਾ ਇੱਕ ਦੂਜੇ ਨਾਲ ਲਾਇਜ਼ਨ ਇਹਨਾਂ ਦਾ ਹਾਲੇ ਤੱਕ ਸਾਬਿਤ ਨਹੀਂ ਹੋਇਆ।
ਜਿਹੜੇ
ਉਹੀ ਤਫਤੀਸ਼ ਚੱਲ ਰਹੀ ਹੈ। ਜਿਹੜਾ ਇੱਕ ਰਹਿ ਗਿਆ, ਸ਼ਾਇਦ ਉਹਦੇ ਕੋਲੋਂ ਕੁਝ ਇਨਪੁਟ ਮਿਲੇਗੀ, ਹੋ ਸਕਦਾ।
ਬ੍ਰੇਕ ਕਿੱਥੇ ਕਿੱਥੇ ਹੋਇਆ, Jalandhar ਚ ਹੀ ਹੈ ਜਾਂ ਬਾਹਰ?
ਇਹ ਡਿਵੀਜ਼ਨ ਨੰਬਰ ਅੱਠ ਇੱਕ ਇੱਕ ਹੋਇਆ ਸੀਗਾ ਫੱਤੂ ਢਿੰਗਾ ਕਪੂਰਥਲੇ 'ਚ।
ਤੇ Jalandhar ਦੇ ਨੇ ਸਾਰੇ ਰਹਿਣ ਵਾਲੇ ਜਿਹੜੇ ਫੜੇ ਗਏ ਜਾਂ ਫਿਰ ਜਿਹੜੇ ਹੋਰ ਵੀ?
ਨਹੀਂ ਨਹੀਂ, ਇਹ ਤਾਂ ਸਾਰੇ ਬਾਹਰਲੇ ਨੇ ਜੀ।
ਬਾਹਰ ਦੇ।
ਤਰਨ ਤਾਰਨ ਦੇ, ਅੰਮ੍ਰਿਤਸਰ ਦੇ।
ਜਿਹੜੇ ATM ਮਸ਼ੀਨ 'ਚ ਹੋਈ, ਉੱਥੇ ਸਿਕਿਉਰਿਟੀ ਰਿਸੋਰਸਸ ਕਿੱਦਾਂ ਸੀ ਤੇ ਐਸਐਸਐਫ ਨੂੰ ਕਿੱਦਾਂ ਸੂਚਨਾ ਮਿਲੀ? ਕਿਸੇ ਪਰਸਨ ਨੇ ਦਿੱਤੀ ਜਾਂ ਫਿਰ ਬੈਂਕ ਵੱਲੋਂ ਕੋਈ?
ਸਾਡੀ ਟੀਮ ਉਸ ਵੇਲੇ ਮੌਕੇ ਤੇ ਸੀਗੀ ਜੀ ਜਾ ਰਹੀ, ਲੇਕਿਨ ਉੱਥੇ ਅਲਾਰਮ ਵੀ ਵੱਜ ਜਾਂਦਾ ਹੈਗਾ ਜੀ ਅੱਜ ਕੱਲ੍ਹ। ਜੀ ਜੀ।
ਸਿਕਿਉਰਿਟੀ ਸੀਗੀ ਉੱਥੇ ਮਤਲਬ?
ਜੀ, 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 ਜੀ।
ਅਲਾਰਮ ਵਗੈਰਾ ਵੱਜ ਗਿਆ?
ਨਹੀਂ, ਅਲਾਰਮ ਸਿਕਿਉਰਿਟੀ ਤਾਂ ਹਰ ਸਾਰੇ ATM ਤੇ ਹੁੰਦੀ ਹੈ।
ਸਰ, ਇਹ ਇੱਕ ਦੋ ਜਿਹੜੇ ਤਰਨਤਾਰਨ ਦੇ ਆ, ਅੰਮ੍ਰਿਤਸਰ ਦੇ, ਇਹਨਾਂ ਦਾ ਆਪਸ ਦੇ ਵਿੱਚ ਮੇਲ ਮਿਲਾਪ ਕਿੱਦਾਂ ਹੋਇਆ ਸੀ?
ਉਹੀ ਐਸਟੈਬਲਿਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿਉਂਕਿ ਹਾਲੇ ਬਾਕੀ ਤਿੰਨ ਕਾਬੂ ਆਏ ਨੇ, ਹੁਣ ਸਾਰਿਆਂ ਦੀ ਇੰਟਰੋਗੇਸ਼ਨ ਇਕੱਠੇ ਹੋਏਗੀ ਤੇ ਫਿਰ ਸਾਹਮਣੇ ਆਏਗੀ।
ਟੋਟਲ ਚਾਰ ਜਣੇ ਅਰੈਸਟ ਹੋ ਚੁੱਕੇ ਨੇ ਤੇ ਪੰਜਵਾਂ ਜਿਹੜਾ ਹੈਗਾ ਉਹਦਾ ਕੀ ਨਾਮ ਹੈ?
ਉਹਦਾ ਨਾਮ ਹੈਗਾ ਜੀ ਅਹ, ਕਾਕਾ ਕਹਿੰਦੇ ਆ ਉਹਨੂੰ,
ਨਾਰਾਇਣ ਕਾਕਾ,
ਨਾਰਾਇਣ ਜੀ, ਜਗਤ ਨਾਰਾਇਣ ਉਰਫ ਕਾਕਾ।
ਕਿੱਥੇ ਰਹਿਣ ਵਾਲਾ?
ਇਹ ਜੀ ਅੰਮ੍ਰਿਤਸਰ ਦਾ।
ਸਰ, ਜਿਹੜਾ ਕ੍ਰਾਈਮ ਕਰਦੇ ਸੀ, ਉਹਦਾ ਜਿਹੜਾ ਏਰੀਆ ਕਿਹੜਾ ਸੀਗਾ, ਪਾਕਟ ਕਿਹੜੀਆਂ ਸੀਗੀਆਂ, ਔਰ ਕੋਈ ਇਹਨਾਂ ਦੀ ਗੈਂਗ ਦਾ ਹੋਰ ਮੈਂਬਰ ਵੀ ਕੋਈ ਹੁਣ ਸਾਹਮਣੇ ਆਇਆ?
ਕਿਵੇਂ ਚੂਜ਼ ਕਰ ਰਹੇ ਸੀ, ਜਿੱਦਾਂ ਮੈਂ Jalandhar ਦੀ ਆ ਜਾਂ ਉਸ ਤੋਂ ਪਹਿਲਾਂ ਜਿਹੜੀਆਂ?
ਰੂਰਲ ਏਰੀਆ ਚੂਜ਼ ਕੀਤਾ ਜੀ ਇਹਨਾਂ ਨੇ। ਮੇਬੀ ਉੱਥੇ ਇਹਨਾਂ ਨੂੰ ਇਹ ਲੱਗਦਾ ਹੋਵੇਗਾ ਵੀ ਇਹ ਆਈਸੋਲੇਟਿਡ ਹੈ, ਉੱਥੇ ਬਹੁਤ ਜ਼ਿਆਦਾ ਕਸਟਮਰ ਨਹੀਂ ਆਉਂਦੇ ਤੇ ਪੈਸੇ ਵੀ ਜ਼ਿਆਦਾ ਮਿਲਣਗੇ ਔਰ ਉੱਥੇ ਬਹੁਤ ਜ਼ਿਆਦਾ ਟ੍ਰੈਫਿਕ ਨਹੀਂ ਹੁੰਦੀ, ਇਸ ਕਰਕੇ ਸਾਨੂੰ ਉੱਥੇ ਸੌਖ ਰਹੇਗੀ।
ਅੱਛਾ, ਇੱਕ ਚੀਜ਼ ਦੱਸਣਾ, ਇਹਨਾਂ ਨੇ ਪਾਰਟਿਕੂਲਰ ਬਾਹਰੋਂ, ਜਿੱਦਾਂ ਅ, ਬਾਹਰਲੇ ਜ਼ਿਲ੍ਹੇ ਤੋਂ ਆਏ ਹੈਗੇ, ਤਰਨਤਾਰਨ ਜਾਂ ਅੰਮ੍ਰਿਤਸਰ ਵਾਲੀ ਸਾਈਡ ਤੋਂ ਆਏ ਹੈਗੇ, Jalandhar ਚੂਜ਼ ਕੀਤਾ ਹੈ ਜਾਂ ਹੋਰ ਵੀ ਪਾਰਟਿਕੂਲਰ ਏਰੀਆਜ਼ ਹੈਗੇ ਜਿਹੜੇ ਇਹਨਾਂ ਨੇ ਚੂਜ਼ ਕੀਤੇ ਆ ਜਾਂ ਇਹਨਾਂ ਨੇ ਪਿਨ ਪੁਆਇੰਟ ਤੇ ਹੋਣਗੇ?
ਨਹੀਂ, ਉਹ ਮੈਂ ਦੱਸਿਆ ਜੀ, ਜਿਵੇਂ ਪੁਰਾਣੇ ਕੇਸ ਹੈਗੇ ਇਹਨਾਂ ਦੇ, ਇੱਕ ਟਾਂਡੇ ਦਾ ਇੱਕ ਬੰਦੇ ਦੇ ਉੱਤੇ ਕੇਸ ਹੈ।
ਕੋਈ ਹੋਰ ਅੱਗੇ ਟਾਰਗੇਟ ਕੋਈ ਕੀਤਾ ਹੋਵੇ?
ਨਹੀਂ, ਜਿੱਦਾਂ ਇੱਕ ਅੱਠ ਨੰਬਰ ਦੇ ਏਰੀਆ ਦੇ ਵਿੱਚ ਕੀਤਾ ਹੈਗਾ, ਇੱਕ ਟਾਂਡੇ 'ਚ ਕੀਤਾ ਹੈਗਾ, ਪਾਰਟਿਕੂਲਰ ਏਰੀਆ Jalandhar ਦਾ ਹੀ ਪੈ ਗਿਆ ਨਾ, ਹੁਸ਼ਿਆਰਪੁਰ ਨਾਲ ਨਾਲੋਂ ਨਾਲ ਹੀ ਹੋ ਗਿਆ।
ਹਾਂਜੀ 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 ਜੀ ਜੀ ਹੁਸ਼ਿਆਰਪੁਰ ਪੈ ਗਿਆ, ਕਪੂਰਥਲਾ ਪੈ ਗਿਆ, ਇਸੇ ਬੈਲਟ ਨੂੰ ਚੂਜ਼ ਕਰ ਰਹੇ, ਆਪਣੇ ਏਰੀਏ ਤੋਂ ਬਾਹਰ ਆ ਕੇ ਕਰ ਰਹੇ ਨੇ।
ਓਕੇ।
ਇਹਦੇ ਵਿੱਚ ਗੈਂਗ ਦੇ ਵਿੱਚ ਸਰ ਕੋਈ ਬੈਂਕ ਦਾ EMPLOYEE ਵੀ ਕੋਈ ਹੈਗਾ ਇਹਦੇ ਵਿੱਚ?
ਜਾਣਾ
ਇਸ ਗੈਂਗ 'ਚ ਕੋਈ ਬੈਂਕ ਦਾ EMPLOYEE ਵੀ ਹੈਗਾ?
ਨਹੀਂ ਜੀ, ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਅਜੇ ਤੱਕ ਕੋਈ ਕੋਈ ਚੀਜ਼ ਨਹੀਂ।
ਇਹਨਾਂ ਦੀ ਬੈਕਗ੍ਰਾਉਂਡ ਬੈਕਗ੍ਰਾਉਂਡ ਕੀ ਹੈ ਨਾ?
ਓਕੇ।
ਸਰ, ਇਹਨਾਂ ਦਾ ਵੈਸੇ ਪਾਰਟਿਕੂਲਰ
ਨਹੀਂ, ਹਾਂਜੀ,
ਬੈਕਗ੍ਰਾਉਂਡ ਕੀ ਹੈ?
ਬੈਕਗ੍ਰਾਉਂਡ ਬੈਕਗ੍ਰਾਉਂਡ ਵਗੈਰਾ ਪਾਰਟਿਕੂਲਰ ਕੀ ਹੈਗੀ ਇਹਨਾਂ ਦੀ ਸਾਰਿਆਂ ਦੀ?
ਬੈਕਗ੍ਰਾਉਂਡ ਇਹਨਾਂ ਦੀ ਹੁਣ ਅਸੀਂ ਚੈੱਕ ਕਰਾਂਗੇ ਜੀ, ਕਿਉਂਕਿ ਸਾਰੇ ਤਾਂ ਹਾਲੇ ਤਿੰਨ ਤਾਂ ਸਾਡੇ ਹੁਣੇ ਕਾਬੂ ਆਏ ਨੇ। ਇੱਕ ਹੀ ਸੀਗਾ ਸਾਡੇ ਕੋਲ ਮਨਪ੍ਰੀਤ, ਉਹਦੀ ਬੈਕਗ੍ਰਾਉਂਡ ਤਾਂ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ, ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਹੈਗਾ, ਇਹੀ ਕੰਮ ਕਰਦਾ।
ਕਿੰਨੀ ਕੀ ਕਿੰਨੀ ਕਿੰਨੀ ਏਜ ਵਗੈਰਾ ਹੈ ਹੈਗੀ ਸਾਰਿਆਂ ਦੀ?
ਵਾਰਦਾਤ
ਉਹਨਾਂ ਦੀ ਬੱਤੀ ਬੱਤੀ ਕੁ ਸਾਲ ਹੈ।
ਕਿੰਨੀ ਏਜ ਹੈ ਜੀ? ਤੀਹ ਪੈਂਤੀ ਸਾਲ ਦੇ ਆ ਜੀ ਸਾਰੇ, ਇਸੇ ਏਜ ਗਰੁੱਪ ਦੇ ਆ ਜੀ। ਹਾਂਜੀ,
ਵਾਰਦਾਤ ਨਸ਼ੇ ਦੀ
ਨਸ਼ੇ ਦੀ ਹੈ
ਇਹ ਸਾਰੇ ਐਡਿਕਟ ਨੇ,
ਹੈ ਜੀ, ਨਸ਼ਾ ਕਰਨ ਦੇ ਆਦੀ ਹੈਗੇ।
ਨਸ਼ੇ ਦੀ।
ਹਾਂ।
ਇੱਕ ਦੂਜੇ ਨਾਲ ਲਿੰਕ।